ਬਾਬਾ ਦਲੇਰ ਸਿੰਘ ਜੀ ਦੇ ਦੀਵਾਨ ਲੱਗਣਾ ਪਿੰਡ ਦਾਨਗੜ੍ਹ ਤੇ ਅੱਜ ਮੈਂ ਪ੍ਰਬੰਧਕਾਂ ਨਾਲ ਤੁਹਾਡੀ ਗੱਲਬਾਤ ਕਰਾਉਣਾ। ਤੇ ਲਖਵਿੰਦਰ ਸਿੰਘ ਜੀ, ਇਹ ਦੀਵਾਨ ਦਾ ਕੀ ਪ੍ਰਬੰਧ ਆ ਤੇ ਕਦੋਂ ਦੀਵਾਨ ਲੱਗਣੇ, ਸਾਰੀ ਜਾਣਕਾਰੀ ਦਿਓ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆਪਣੇ ਨਗਰ ਦੇ ਵਿੱਚ ਇੱਕੀ, ਬਾਈ, ਤੇਈ ਜਨਵਰੀ ਸੰਤ ਬਾਬਾ ਦਲੇਰ ਸਿੰਘ ਜੀ ਖੇੜੀ ਵਾਲਿਆਂ ਦੇ ਦੀਵਾਨ ਸਜ ਰਹੇ ਹਨ ਜੀ। ਸਾਰੀਆਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤਿੰਨੇ ਦਿਨ ਦੀਵਾਨਾਂ ਤੇ ਜ਼ਰੂਰ ਦਰਸ਼ਨ ਦਿਓ ਜੀ। ਸੋ ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਅਸੀਂ। ਸੋ ਭਾਈ ਵੱਧ ਤੋਂ ਵੱਧ ਸੰਗਤਾਂ ਪਹੁੰਚ ਜਾਣ। ਤੇਈ ਜਨਵਰੀ ਨੂੰ ਅੰਮ੍ਰਿਤ ਸੰਚਾਰ ਸਮਾਗਮ ਵੀ ਰੱਖਿਆ ਗਿਆ ਹੈ ਜੀ। ਸੋ ਕਕਾਰ ਫ੍ਰੀ ਦਿੱਤੇ ਜਾਣਗੇ। ਸੋ ਜਿਨ੍ਹਾਂ ਨੇ ਗੁਰੂ ਕੇ ਜਹਾਜ਼ੇ ਚੜ੍ਹਨਾ, ਸੋ ਭਾਈ ਉਹ ਜ਼ਰੂਰ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗੋ। ਸੋ ਦੀਵਾਨਾਂ ਦਾ ਜੋ ਮਨੋਰਥ ਹੈ ਉਹ ਇਹੀ ਹੁੰਦਾ ਕਿ ਕਿਸੇ ਘਰ ਚੋਂ ਨਸ਼ਾ ਨਿਕਲ ਸਕੇ, ਕੋਈ ਗੁਰੂ ਦੇ ਲੜ ਲੱਗੇ। ਸੋ ਇਹੀ ਮਨੋਰਥ ਹੁੰਦੇ ਨੇ ਭਾਈ ਜੋ ਦੀਵਾਨਾਂ ਦੇ ਹੁੰਦੇ ਨੇ। ਸੋ ਇੱਕ ਵਾਰੀ ਫੇਰ ਸਾਰੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਨਗਰ ਦਾਨਗੜ੍ਹ ਵਿਖੇ ਦੇ ਦੀਵਾਨ ਨੇ ਜੀ ਆਪਣੇ ਇੱਕ ਤੋਂ ਚਾਰ ਵਜੇ ਤੱਕ, ਇੱਕੀ, ਬਾਈ, ਤੇਈ ਜਨਵਰੀ, ਸਮਾਂ ਇੱਕ ਤੋਂ ਚਾਰ ਵਜੇ ਜੀ। ਸੋ ਸਾਰੇ ਜ਼ਰੂਰ ਦਰਸ਼ਨ ਦਿਓ ਜੀ। ਅੰਮ੍ਰਿਤ ਸੰਚਾਰ ਦਾ ਟਾਈਮ ਹੈ ਜੋ ਤੇਈ ਤਰੀਕ ਨੂੰ, ਉਹ ਗਿਆਰਾਂ ਵਜੇ ਦਾ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਅੰਮ੍ਰਿਤ ਸੰਚਾਰ ਸਮਾਗਮ ਹੋਵੇਗਾ ਜੀ। ਸੋ ਜਿਨ੍ਹਾਂ ਨੇ ਛਕਣਾ ਉਹ ਜ਼ਰੂਰ ਗੁਰੂ ਵਾਲੇ ਬਣੋ। ਕਕਾਰ ਨੇ ਜੋ ਉਹ ਫ੍ਰੀ ਦਿੱਤੇ ਜਾਣਗੇ ਜੀ। ਸੋ ਧੰਨਵਾਦ ਜੀ। ਅਸੀਂ ਪਰਮਿੰਦਰ ਵੀਰ ਜੀ ਦਾ ਵੀ, ਗਿੱਲ ਸਾਹਿਬ, ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸੋ ਉਪਰਾਲਾ ਕੀਤਾ ਜੀ। ਬਹੁਤ ਬਹੁਤ ਧੰਨਵਾਦ ਜੀ। ਸਾਡੀ ਵੀਡੀਓ ਕਹਿੰਦੇ ਵੀ ਪਾਵਾਂਗੇ ਨੈੱਟ ਤੇ, ਸੋ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਵਾਨਾਂ ਦੀ ਤਿਆਰੀਆਂ, ਟਰੈਕਟਰ ਚੱਲੀ ਜਾਂਦਾ ਦੇਖਾ, ਸੁਹਾਗਾ ਮਾਰੀ ਜਾਂਦੇ ਨੇ। ਇੱਥੇ ਗਰਾਊਂਡ ਦੀ ਤਿਆਰੀ ਹੋ ਰਹੀ ਹੈ ਦੀਵਾਨਾਂ ਦੇ। ਇੱਥੇ ਮੈਟ ਮੂਟ ਵਿਛਾਇਆ ਜਾਊਗਾ, ਸਟੇਜ ਲਾਈ ਜਾਊਗੀ।